ਹੈਲੋ ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਨਵੇਂ ਇੱਕ ਹੋਰ ਬਲੌਗ ਵਿੱਚ। ਤੇ ਅੱਜ ਆਪਾਂ ਅਨੰਦਪੁਰ ਸਾਹਿਬ ਨੂੰ ਚੱਲਣਾ ਤੇ ਘਰੋਂ ਗੱਦੇ ਗੁੱਦੇ ਵਿਛਾਉਣ ਡਏ ਆ। ਅਨੰਦਪੁਰ ਸਾਹਿਬ ਦੀਆਂ ਤਿਆਰੀਆਂ ਹੁੰਦੀਆਂ, ਟਰਾਲਾ ਰੈਡੀ ਹੋ ਗਿਆ, ਬੈਂਟਰਾ ਬੂੰਟਰਾ ਰੱਖ ਲਿਆ, ਐਲਸੀਡੀ ਲੱਗ ਗਈ, ਪੱਖੀਆਂ ਵੀ ਲਾ ਦਿੱਤੀਆਂ ਗਈਆਂ ਨੇ ਤੇ ਸਾਰਾ ਕੰਮ ਓਕੇ ਹੋ ਗਿਆ ਏ। ਤੇ ਮੈਂ ਤੇ ਜਸ਼ਨ ਟਰਾਲਾ ਵਿਛਾਉਣ ਡਿਆ, ਮਤਲਬ ਵੀ ਵਿਛਾਈ ਵਿਛਾਉਣ ਡਿਆ, ਪਹਿਲਾਂ ਥੱਲੇ ਪਰਾਲੀ ਰੱਖੀ ਆ, ਉੱਤੇ ਚੌਰੇ ਚੌਰੇ ਗੱਦੇ ਵਿਛਾ ਲਏ ਆ, ਬਾਕੀ ਸਾਰਾ ਕੰਮ ਸੈੱਟ ਆ ਗਿਆ, ਬਸ ਉਹ ਗੈਪ ਨਹੀਂ ਪੂਰਾ ਹੋਣ ਡਿਆ ਆਹ ਉੱਥੇ ਤੱਕ। ਤੇ ਬਾਕੀ ਹੁਣ ਉੱਤੇ ਗਲੀਚੇ ਵਿਛਾਵਾਂਗੇ, ਫਿਰ ਦਰੀਆਂ ਵਿਛਾਵਾਂਗੇ। ਕਿਉਂ ਜਸ਼ਨ ਹੋਏ ਆ ਕੀਤੇ ਜਦੋਂ ਇੱਥੇ ਬਹਿਣਾ ਉੱਥੋਂ ਗੱਦੇ ਫੇਰ ਇਹਨੂੰ ਆ ਗਏ ਨਾ, ਉਹ ਕਿੰਨੀ ਵਿੱਤ ਪੈ ਗਈ ਆ।
ਹਾਂਜੀ। ਇਹ ਉਹ ਬੈੱਡ ਹੁੰਦਾ ਜਾਂ ਫੱਟਾ ਹੁੰਦਾ, ਉਹ ਤਾਂ ਗੱਦੇ ਹਿੱਲ ਜਾਂਦੇ, ਫੱਟੇ ਹੈਗੇ ਆ।
ਹਾਂ, ਮੈਂ ਤਾਂ ਉਹਨਾਂ ਦੀ ਗੱਲ ਬੈੱਡ ਰੱਖ ਲਈ, ਅੰਕਲ ਦੀ ਗੱਲ ਸੁਣ।
ਪਰ ਬੈੱਡ ਫੇਰ ਹਿੱਲ ਹਿੱਲ ਗਏ।
ਹਿੱਲਣਾ ਕੀ ਬੈੱਡਾਂ ਦਾ। ਲਓ ਵੀ ਮਿੱਤਰੋ, ਸਕੀਮ ਬਣਦੀ ਬੈੱਡਾਂ ਦੀ, ਹੋ ਸਕਦਾ ਬੈੱਡ ਹੀ ਲਾ ਲਈਏ, ਬੈੱਡ ਹੀ ਲਾ ਲਾਂਗੇ, ਬੈੱਡ ਹੀ ਬੈੱਡ ਹੀ ਲਾ ਦਾਂਗੇ।
ਇਹ ਤੇ ਜਾਂਦੇ
ਸਵੇਰ ਦਾ ਫੋਨ ਤੇ ਫੋਨ, ਫੋਨ ਤੇ ਫੋਨ, ਦੇ ਫੋਨ ਤੇ ਫੋਨ, ਦੇ ਫੋਨ ਤੇ ਫੋਨ, ਦੇ ਫੋਨ ਤੇ ਫੋਨ, ਬਾਊਂਸਰ ਬਣਿਆ।
ਚਿੱਟੀ ਪਾਈ।
ਠਾਬਾਇਆ।
ਓਏ ਆਉਂਦੀ ਤਾਂ ਤੇ
ਕੋਠਾ ਨਹੀਂ ਪਾਇਆ ਗੱਦੇ,
ਕੌਣ ਨਹੀਂ ਆਉਂਦਿਆ?
ਦਏ ਦੇ ਉਹ ਦੂਜੇ ਇੱਕ।
ਸਾਰਾ ਕੰਮ ਰਹਿਣਾ ਸੈੱਟ ਆ ਗਿਆ। ਇਧਰੋਂ ਆਹ ਗਲੀ ਜੀ ਨਹੀਂ ਇੰਨੀ ਰਹਿ ਗਈ
ਕਿਹੜੀ ਗਲੀ ਤੇ ਵਿਛਾਈ ਕਿਵੇਂ ਕੀਤੀ ਜੇ ਗੱਦਿਆਂ ਦੀ?
ਆਹ। ਚਾਚਾ ਕੀ ਕਰੇ, ਗੱਦੇ ਪੂਰੇ ਹੋਣਗੇ ਤਰੀਕੇ ਨਾਲ ਫੇਰ ਹੀ ਆ।
ਉਹ ਜਾ ਜਾ ਉਰੇ ਕਰੋ ਗੱਦੇ।
ਇਹ ਕਰਤੇ ਆ ਮਿੱਤਰੋ ਦੋ, ਇੱਕ ਆਹ ਬੈਂਟਰਾ, ਇੱਕ ਉਹ ਬੈਂਟਰਾ, ਇੱਕ ਆਹ ਐਲਸੀਡੀ। ਐਲਸੀਡੀ ਚਲਾ ਕੇ ਵੇਖੀ ਜੇ ਕਿ ਨਹੀਂ?
ਦੂਜੇ ਲੱਗਣਾ।
ਤੇ ਦੇਖੋ ਬਹੁਤ ਘੈਂਟ ਕੰਮ ਹੋ ਗਿਆ। ਤੇ ਗੱਦਾ ਲਾਤਾ, ਸਭ ਕੁਛ ਕਰਤਾ, ਬੈੱਡ ਲਾਤੇ ਥੱਲੇ। ਲਓ ਵੀ ਮਿੱਤਰੋ, ਤਰਪਾਲ ਲਾ ਕੇ ਦੁਬਾਰਾ ਪਾਉਣ ਡਏ ਆ। ਤਰਪਾਲ ਪਹਿਲੀ ਹੋ ਗਈ, ਸੈੱਟ ਨਹੀਂ ਹੈ ਕੰਮ ਆ, ਜਾਲ ਨਹੀਂ ਪਾਇਆ ਥੱਲੇ। ਕਿਉਂ ਚ ਕੀ ਨਹੀਂ ਜੱਜ ਬਾਬੇ ਨੇ ਕੀਤੀਆਂ ਮੂੰਹ ਕਰਕੇ ਦੱਸ ਹੁਣ।
ਯਾਰ ਪੇਪਰ ਆ ਗਏ ਦੋ ਵਜੇ, ਮਨਜ਼ੂਰ ਨਹੀਂ ਕੀਤੀ ਸੇਵਾ ਦੀ।
ਪੇਪਰ ਬਾਹਰ ਨਹੀਂ ਦਿਆ
ਬਾਰ੍ਹਵੀਂ ਦੇਣਾ।
ਤੇ ਨੱਪਦੇ ਕਿੱਲੀ ਫਿਰ।
ਨੱਪੂਗਾ ਆਉਂਗਾ ਬਾਰਾਂ ਨੂੰ ਚੱਲਦਾ, ਮੈਂ ਵੀ ਨਹੀਂ ਕੋਈ ਨਹੀਂ ਲਾਲੇ ਜਿੰਨਾ ਜ਼ੋਰ ਜਿੰਨੇ ਲਾਉਣਾ।
ਆਂਦਾ ਲਾਲੇ ਗੁਰੂ ਕੀ ਫੌਜ ਜਾਊਗੀ।
ਜਾਊਗੀ ਗੁਰੂ ਦੀ ਫੌਜ ਨੀਲੇ ਚੋਲੇ
ਲਓ ਮਿੱਤਰੋ, ਫੁੱਲ ਤਿਆਰੀ,
ਇਹ ਨਾ
ਪਾ ਕੇ ਜਾਊਗੀ।
ਪੰਜਾਂ ਸੱਤਾਂ ਮਿੰਟਾਂ ਤੱਕ ਤੁਰ ਪੈਣਾ।
ਰਿਹਾ,
ਇਹ ਨਹੀਂ ਇਹ ਨਹੀਂ ਬੱਦੇ ਰਹਿੰਦੇ।
ਇਹ ਨਾ ਰਿਹਾ ਕਦੀ ਵੀ। ਇਹ ਜੀ ਮੇਦਾ ਵੀ ਆਊ ਉੱਥੇ, ਇਹ ਜੀ ਮੇਦਾ ਵੀ ਆਊ।
ਐ ਮੈਂ ਨਾ ਰਿਹਾ।
ਇਹ ਗੁੱਲੀ ਨੇ ਆਖਿਆ ਤੂੜੀ ਮੁੱਕੀ ਆ ਨਾ, ਜਿੱਥੋਂ ਮਰਜ਼ੀ ਤੂੜੀ ਪਾਓ, ਮੈਂ ਚੱਲਿਆ।
ਮੈਂ ਚੱਲਿਆ ਜੱਜ ਏਦਾਂ ਹੀ ਆ
ਮੈਂ ਅਨੰਦਪੁਰ ਸਾਹਿਬ ਤੋਂ ਗਿਆ
ਮੈਂ ਆਉਂਗਾ, ਮੈਂ ਤੁਹਾਨੂੰ ਗਰੰਟੀ ਦੇ ਤੇ ਜੋ ਮਰਜ਼ੀ ਹੋ ਜੇ।
ਸਾਰਾ Valthoa ਭਾਵੇਂ ਰਹਿ ਜੇ।
ਵਾਦਾ ਕਰਨ ਡਿਆ। ਲਓ ਵੀ ਮਿੱਤਰੋ, ਪੰਜ ਸੱਤ ਮਿੰਟ ਤੱਕ ਆਪਾਂ ਚੱਲੇ, ਤੁਰਨ ਲੱਗੇ ਆ।
ਬਾਹਰ।
ਲਓ ਮਿੱਤਰੋ, ਅਨੰਦਪੁਰ ਸਾਹਿਬ ਨੂੰ ਲੱਗੇ ਰਵਾਨਾ, ਘਰੋਂ ਤੁਰਨ ਲੱਗੇ ਆ। ਤੇ ਅੱਗੇ ਅੱਗੇ ਤੇ ਗੁਰਦੁਆਰਾ ਸਾਹਿਬ ਮੱਥਾ ਤੇ ਮੁੰਡੇ ਲਾਪੇ ਗਾਣੇ ਗੁਣੇ ਲਾਉਣ, ਮੁੰਡਾ ਬਹਿ ਗਏ, ਚੜੀ ਓਕੇ ਹੋ ਗਿਆ ਕੰਮ। ਲੈ ਕੇ ਬਾਬੇ ਭਾਈ ਝਾੜੂ ਪਾਣਾ, ਬਾਬੇ ਦੀਪ ਸਿੰਘ ਦਾ ਲਓ ਵੀ ਮਿੱਤਰੋ, ਆਪਾਂ ਆਪਣੇ ਪਿੰਡ ਵਾਲਾ ਸਾਹਿਬ ਗੁਰਦੁਆਰੇ ਤੋਂ ਦਰਸ਼ਨ ਮੇਲੇ ਕਰਕੇ, ਗੁਰਦੁਆਰਾ ਸਾਹਿਬ ਟੇਕ ਕੇ ਮੱਥਾ ਖਾ ਕੇ ਦਰਸ਼ਨ ਮੇਲੇ ਤੇ ਚੱਲੇ ਸ਼੍ਰੀ ਅਨੰਦਪੁਰ ਸਾਹਿਬ ਨੂੰ। ਆ ਆਪਣੇ ਟਰਾਲੇ ਦੀ ਲੋਕੇਸ਼ਨ, ਮੁੰਡੇ ਸਾਰੇ ਰੈਡੀ ਆ। ਇਹ ਟਰੈਕਟਰ ਟਰਾਲਾ ਆਪਣਾ ਅੱਗੇ ਲੱਗਿਆ, ਟਰਾਲਾ ਕਰਦੇ ਕੰਮ ਧੰਦੇ ਕਰਦੇ ਫਿਰਦੇ ਮੁੰਡੇ। ਤੇ ਆਪਾਂ ਚੱਲੇ ਹੁਣ ਸ਼੍ਰੀ ਅਨੰਦਪੁਰ ਸਾਹਿਬ ਨੂੰ ਤੇ ਲੱਗੇ ਰਵਾਨਾ ਹੋਣਾ। ਆਪਣੇ ਟਰੈਕਟਰ ਦਾ ਆ ਗਿਆ ਕੰਮ। ਇੱਧਰ ਇੱਕ ਵੈਰਾਈਟੀ ਓਵਰ ਹੁੰਦੀ ਆ, ਵੇਖੋ ਜੀ, ਵੇਖੋ ਵੇਖੋ ਲੋਕਾਂ ਦੇ ਤਮਾਸ਼ੇ ਵੇਖੋ। ਤੇ ਆਪਣਾ ਕੰਮ ਹੋ ਗਿਆ ਟਰੈਕਟਰ ਦਾ, ਲੱਗੇ ਆ ਗੁਰਦੁਆਰਾ ਸਾਹਿਬ ਤੋਂ ਰਵਾਨਾ ਅਨੰਦਪੁਰ ਸਾਹਿਬ ਨੂੰ। ਲਓ ਵੀ ਮਿੱਤਰੋ, Valthoa ਅੱਡੇ ਤੇ ਖਲੋਤੇ ਆ ਤੇ ਆਪਾਂ ਇੱਧਰ ਰੀਲਾਂ ਰੂਲਾਂ ਪੈਣ ਡੀਆਂ ਤੇ Valthoa ਅੱਡੇ ਖਲੋਤੇ ਆ, ਮਗਰ ਗਲੀਸ ਗਲੂਸ ਕਰਾਉਣ ਡਿਆ ਟਰਾਲੇ ਨੂੰ ਆਪਣੇ ਨੂੰ ਵੀ, ਤੇ ਤੁਹਾਨੂੰ ਮੈਂ ਵਿਖਾ ਕੇ ਲਿਆਉਣਾ ਹੈ।
ਆ ਬਸ ਜ਼ੀਰੋ ਪੁਆਇੰਟ ਤੇ ਸਹੀ ਹੈ, ਤੇਰਾ ਜੁਗਾੜ।
ਤੇ ਚੱਲ ਚਾਲੇ ਪੈ ਗਏ ਸ਼੍ਰੀ ਅਨੰਦਪੁਰ ਸਾਹਿਬ ਨੂੰ, ਤਿਆਰੀਆਂ ਓਕੇ ਕੰਮ। ਓਏ ਓਏ ਪਾਏ ਦੂਜਾ ਕਿਉਂ ਨਹੀਂ ਤੇ ਗਲੀਸ ਗਲੀਸ ਕੌਣ ਕਰਨ ਡਿਆ?
ਬਣਾ ਉਹ ਸਾਡੀ ਵਲੌਗ ਚ ਫੋਟੋ ਦਿਖਾ।
ਲਓ ਵੀ ਮਿੱਤਰੋ, ਇਹ ਕਾਲਾ ਜੱਟ ਆ, ਪ੍ਰਦੀਪ ਜੱਟ ਆ, ਆ ਜੱਸੀ ਤੂੰ ਆ, ਆ ਉਹ ਆ ਤੇ ਆ ਉਹ ਆ ਤੇ ਆ ਉਹ ਆ।
ਵੀ ਜੀ ਯਾਤਰਾ ਚੱਲੇ ਆ, ਬਹੁਤ ਬਹੁਤ ਵੇਖੋ ਟਰਾਲਾ ਪਿੱਛੇ ਕਿੱਦਾਂ ਟਰਾਲਾ ਦਿਖਾਓ।
ਸ਼੍ਰੀ ਅਨੰਦਪੁਰ ਸਾਹਿਬ ਚੱਲੇ ਆਪਾਂ। ਲਓ ਪਤੀ ਵਾਲੇ ਦਰਸ਼ਨ ਮੇਲੇ ਕਰਨ ਆਏ ਆ ਤੇ ਆ ਜੱਜ ਇਹਨਾਂ ਨੇ ਜਾਣਾ, ਤੂੰ ਬਾਰਾਂ ਨੂੰ ਆਉਣਾ ਏ?
ਮੈਂ ਰਹਿ ਪੈਣਾ ਹੈ, ਮੈਂ ਜਾਣਾ ਨਹੀਂ ਆ, ਮੈਂ ਬਾਰਾਂ ਨੂੰ ਆਉਂਗਾ।
ਇਹ ਐਵੇਂ ਘੁੰਮੀ ਜਾਂਦਾ, ਇੱਥੇ ਜਾਣਾ ਇਹਨੇ ਹੈਗਾ ਨਹੀਂਗਾ।
ਮੈਂ
ਇਹ ਆਨੰਦ ਲੈਣ ਡਿਆ ਤੇ ਜ਼ਿੰਦਗੀ ਦੇ।
ਆਨੰਦ ਲੈਣ ਦਾ ਮੈਂ ਯਾਰ, ਮੇਰਾ ਜੀ ਨਹੀਂ ਕਰਦਾ ਪਰ ਪੇਪਰ
ਜੀ ਇਹਦਾ ਪੂਰਾ Karan ਦਿਆ, ਪਰ ਅੰਦਰੋਂ ਅੰਦਰੋਂ ਤਾਂ ਰੋਣਾ ਘਾਇਆ ਪਿਆ ਵਾ, ਪਰ ਜੇ ਪੇਪਰ ਨਾ ਹੁੰਦਾ ਇਹਨੇ ਜਾਣਾ ਹੀ ਨਾਲ।
ਚਾਚਾ ਅੰਦਰੋਂ ਤੇ ਉਹ ਆਂਦਾ ਵੀ ਪੇਪਰ ਮਾਸਟਰ, ਉਹ ਆਂਦਾ ਮਾਸਟਰ ਮਾਰ ਦਈਏ ਤੇ
ਮੈਂ ਤਾਂ ਨਾ ਵੜਤੀਏ ਪੇਪਰ ਜਿਹਨੇ ਬਣਾਏ ਉਹ ਵੜਤੀਏ ਮਾਰ ਦਈਏ।
ਬੰਦਾ ਹੋਰ ਭਾਦੇ ਪੇਪਰ 'ਚ।
ਚੱਲ ਕੋਈ ਨਹੀਂ। ਲਓ ਵੀ ਮਿੱਤਰੋ, ਹੁਣ ਮਿਲਦੇ ਆ ਆਪਾਂ ਰਾਹ ਪੰਪ ਪੰਪ ਤੇ ਜਾ ਕੇ ਮਿਲਦੇ, ਉਹ ਤੋਂ ਬਾਅਦ ਫਿਰ ਆਪਾਂ ਕਰਦੇ ਹਾਂ ਗੱਲਬਾਤ। ਲਓ ਵੀ ਮਿੱਤਰੋ, ਲੱਗੇ ਆਪਾਂ ਟੈਂਕੀ ਫੁੱਲ ਕਰਾਉਣ, ਢੱਕਣ ਲਿਆ ਖੋਲ ਤੇ ਬਾਅਦ ਨਾ ਰਹਿੰਦੇ ਰਹਿੰਦੇ ਲਾਈਟਾਂ ਲੂਟਾਂ ਜਗਣ ਡੀਆਂ, ਫੁੱਲ ਕਰਤੇ ਜਾਣ, ਢੱਕਣ ਲਿਆ ਖੋਲ, ਲੱਗਾ ਤੇਲ ਪੈਣ। ਤੇ ਆਹ ਮੀਟਰ ਆ। ਤੇ ਹੁਣ ਆਪਾਂ ਤੁਹਾਨੂੰ ਥੱਲੇ ਦਰਸ਼ਨ ਮੇਲੇ ਕਰਾਉਣੇ ਟਰੈਕਟਰ ਦਾ ਕੰਡੀਸ਼ਨ ਤੇ ਟਰਾਲੀ ਕੀ ਆਂਦੀ ਤੇ ਟਰੈਕਟਰ ਕੀ ਆਂਦਾ। ਲਓ ਵੀ ਮਿੱਤਰ, ਇੱਕ ਇਧਰਲੀ ਖੱਟੀ ਜਗਦੀ ਆ, ਇਧਰਲੀ ਵੀ ਖੱਟੀ ਜਗਦੀ ਆ। ਤੇ ਲੈ ਵੀ ਮਿੱਤਰਾ, ਟਰੈਕਟਰ ਟਰਾਲਾ ਫੁੱਲ ਜਗ ਰਹਾ ਹੈ ਫੁੱਲ। ਸਤਿ ਸ੍ਰੀ ਅਕਾਲ। ਬਾਸ ਨੂੰ ਇੱਥੇ ਕਰ ਲਾ ਜਿੱਥੇ ਮਰਜ਼ੀ ਤੇ ਬਾਸ ਨੂੰ। ਇੱਧਰ ਮੁੰਡੇ ਮੁੰਡੇ ਟਰੈਕਟਰ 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 ਟਰੈਕਟਰ
ਆ ਜੀ ਜਾਂਦੇ।
ਲੈ ਵੀ ਮਿੱਤਰ।
ਚਲਾ ਆਪੇ
ਹਾਂ ਕਿਵੇਂ ਕਾਇਮ ਜੇ ਡਨ। ਮੁੰਡੇ ਪੈਸੇ ਫੜਾਉਣ ਦਾ ਮੈਨੂੰ ਇੰਨਾ ਇਤਮਾਨ ਪੈਸੇ ਦਾ। ਹਾਂਜੀ ਮਿੱਤਰੋ, ਕੀ ਕਰਨ ਖੜੇ ਇੱਥੇ ਆਪਾਂ?
ਚਾਹ ਪੀਣ ਲੱਗੇ ਹੁਣ ਆਪਾਂ, ਚਾਹ ਬਣਵਾਉਣੇ ਸਭ ਤੋਂ ਪਹਿਲਾਂ।
ਬ੍ਰੈਡ ਖਾ ਲਈਏ ਕਿਸੇ ਨਾਲ।
ਆਹ ਬ੍ਰੈਡ ਦਾ ਪੈਕਟ ਲੈ ਕੇ ਲੈ ਲਾ, ਉਹ ਰਹਿੰਦੀ ਮੈਂ ਨਾ।
ਨਹੀਂ, ਉਹ ਦੂਜੇ ਸਾਲਾ ਖਾ ਲਏ, ਭੁੱਖ ਲੱਗੇ।
ਚੱਲ ਲੈ ਲੋ ਲੈ ਲੋ ਲੈ ਲੋ, ਬ੍ਰੈਡ ਲੈ ਲਾ ਫਿਰ, ਉਹ ਵਧੀਆ ਹੀ।
ਪਕੌੜੀਆਂ ਲੈ ਲਈ ਉਹਦੇ ਨਾਲ ਖਰਣਾ ਹੈ। ਕਿੰਨੇ ਬ੍ਰੈਡ ਲੱਗੇ?
ਮੈਂ ਤਾਂ ਨਾ ਦੂਜਾ ਪੈਕਟ ਲੈ ਲੈ ਇੱਕ।
ਉਹ ਨਹੀਂ ਨਹੀਂ ਸਾਲਿਆ, ਸਹੀ ਆ।
ਚਲੋ ਹੋ ਲੈ ਲਾ। ਲਓ ਵੀ ਮਿੱਤਰੋ, ਮੁੰਡੇ ਲੱਗੇ ਇਨਵੇਟਰ ਚਾਰਜਰ ਉਹਦੇ ਨਾਲੇ ਲੱਗੇ ਆਪਾਂ ਚਾਹ ਪੀਣ।
ਓਏ ਉਹਨਾਂ ਦਾ ਧਿਆਨ ਨਾਲ।
ਗੋਰਿਆਂ ਇੰਨੀ ਲੰਮੀ ਤਾਰ ਨਹੀਂ ਹੁੰਦੀ ਆਪਣੇ ਕੋਲ।
ਚਾਹ ਲੱਗੇ ਪੀਣ ਤੇ ਹੈ ਟਰਾਲਾ ਬੈਕ ਕਿੱਦਾਂ ਹੋਊਗਾ?
ਟਰਾਲਾ ਬੈਕ ਹੋ ਜਾਊਗਾ। ਆ Karan ਵੀਰ ਹੁਣੀ ਹੁਣ ਟਰਾਲਾ ਬੈਕ ਕਰਨ ਲੱਗੇ ਆ।
ਮੈਂ ਲੱਗਾ ਟਰਾਲਾ ਬੈਕ ਕਰਨ ਤੇ ਤੈਨੂੰ ਵਿਖਾਉਂਦਾ ਸਾਰਾ ਕੁਛ।
ਕਰਦੇ ਆ ਆਪਾਂ ਖਲੋ ਕੇ ਗੱਲ ਇੱਥੇ। ਆਪਣਾ ਹੋ ਗਿਆ ਸੀ ਇਨਵਰਟਰ ਲੋ ਤੇ ਚਾਰਜ ਲਾ ਲਈਏ ਇਨਵਰਟਰ ਹੁਣ ਇੱਥੇ।
ਤੇ ਚਾਰਜ ਲਾ ਕੇ ਨਾਲੇ ਪੀ ਕੇ ਚਾਹ ਤੇ ਨਾਲੇ ਚਾਹ ਪੀ ਲਾਂਗੇ, ਨਾਲੇ ਟਰਾਲਾ ਚਾਰਜ ਕਰ ਲਾਂਗੇ।
ਹਰੀਕੇ ਖਲੋਤੇ ਆ, ਅੱਧੇ ਘੰਟੇ ਤੱਕ ਤੁਰਦੇ ਇੱਥੋਂ, ਇਨਵਰਟਰ ਚਾਰਜ ਹੋ ਜਾਂਦਾ ਉਹਨੇ ਟਾਈਮ ਤੱਕ।
ਅੱਧੇ ਘੰਟਾ, ਹਾਂ ਅੱਧਾ ਘੰਟਾ ਲੱਗ ਜੂਗਾ।
ਚੱਲ Karan ਵੀਰ ਕਰ ਟਰਾਲਾ ਬੈਕ।
ਉਹ ਆ ਚੱਲ ਜਾਣੀ ਤਾਰ, ਮੈਨੂੰ ਲੱਗਦਾ ਤਾਰ ਚੱਲ ਜਾਣੀ, ਵਿਖਾ ਇਹਨਾਂ ਨੂੰ, ਮੈਨੂੰ ਲੱਗਦਾ ਤਾਰ ਚੱਲ ਜਾਣੀ।
ਹਾਂ ਚੱਲ ਜੂਗੀ ਯਾਰ, ਤਾਰ ਚੱਲ ਜੂਗੀ, ਜੁਗਾੜ ਲੱਗ ਗਿਆ ਵਾ, ਜੁਗਾੜ ਲੱਗ ਚੁੱਕਾ ਹੈ।
ਉਹ ਵੱਟ ਵੁੱਟ ਕੱਢ ਲਓ।
ਉਹ ਕੀਰਤਨ ਵੀਰ ਹੋਣੀ ਖੜੇ ਆ
ਲਓ ਵੀ ਮਿੱਤਰੋ, ਆਪਾਂ ਲੱਗੇ ਆ ਚਾਹ ਪੀਣ, ਚਾਹ ਪੀਂਦੇ ਆ ਤੇ ਆਪਾਂ ਟਰਾਲਾ ਸੈੱਟ ਕਰਕੇ ਚਾਹ ਪੀ ਕੇ ਫਿਰ ਇੱਥੋਂ ਤੁਰਦੇ ਆ ਗੁਰਦੁਆਰਾ ਸਾਹਿਬ ਜਾ ਕੇ ਰੋਟੀ ਖਾਵਾਂਗੇ ਜਗਰਾਵੀਂ ਨਾਨਕਸਰ। ਤੇ ਗੋਰਾ ਅੰਦਰ ਤਾਰ ਖਿੱਚਣ ਡਿਆ ਏ।
ਤੇ ਗੋਰਾ ਤਾਰ ਖਿੱਚਣ ਦਿਆ ਅੰਦਰ। ਤੇ ਜਗਰਾਵਾਂ ਤੱਕ ਪਹੁੰਚਦਾ ਪਹੁੰਚਦਾ ਆਪਾਂ ਨੂੰ ਬਾਰਾਂ ਵੱਜ ਜਾਣੇ ਆ, ਬਾਰਾਂ ਵੱਜ ਜਾਣੇ ਆ, ਕਿਉਂਕਿ ਰਾਹ ਕਾਫੀ ਖਰਾਬ ਆ ਤੇ ਟਰੈਕਟਰ ਲਾਰਾ
ਬਾਰਾਂ ਬਾਰਾਂ ਇੱਕ ਵੱਜ ਹੀ ਜਾਣਾ ਆਪਾਂ ਨੂੰ ਜਗਰਾਵਾਂ ਤੱਕ ਪਹੁੰਚਦਾ ਪਹੁੰਚਦੇ ਆ। ਹਾਂ, ਰੋੜੇ ਰਾੜੇ ਬੜੇ ਆਉਂਦੇ, ਖੱਡੇ ਖੁੱਡੇ ਵੀ ਲੱਲੜ ਪੱਲੜ ਨਿਕਲਦੀ ਆ।
ਤੇ ਟਰਾਲੀ 'ਚ ਲਾਰਾ ਬਹੁਤ ਲੱਗਦਾ ਆ। ਕੀਰਤਨ ਵੀਰ ਹੋਣੀ ਦੂਰੋਂ ਹੱਥ ਜੋੜੀ ਜਾਂਦੇ, ਭਗਤੀ ਬੜੀ ਆ।
ਹੂਟਰ ਦਾ ਕਰੀਏ ਜਗਾੜ ਜਾ ਕੇ।
Karan ਵੀਰ ਹੋਣੀ ਕਰਨ ਡਿਆ ਵੇ ਕੁਛ। ਓਕੇ ਆ,
ਹਾਂ
ਹੁਣ ਆਪਾਂ ਕਰ ਲਈਏ ਇਨਵੇਟਰ ਚਾਰਜ।
ਇਨਵੇਟਰ ਤਾਂ ਹੋਈ ਜਾਣਾ ਚਾਰਜ। ਪਲਾਸ ਫੜ ਪਲਾਸ।
ਉਹ ਪਲਾਸ ਲਿਆ ਉਹਦੇ ਵਿੱਚ।
ਆ ਚਾਹ ਬਣ ਰਹੀ ਆ ਆਪਣੀ, ਚਾਹ ਬਣ ਜਾਂਦੀ ਦਸ ਕੁ ਮਿੰਟਾਂ ਤੱਕ। Karan ਵੀਰ ਹੋਣੀ।
ਓਏ ਧਿਆਨ ਨਾਲ ਨਹੀਂ। ਲਓ ਵੀ ਮਿੱਤਰੋ, ਆਪਾਂ ਲੱਗੇ ਟਰਾਲਾ ਤਿਆਰ ਕਰਨ, ਤਾਰ ਤੁਰ ਲਾ ਲਈ ਆਪਾਂ ਤੇ ਹੁਣ ਲੱਗੇ ਚਾਹ ਪੀਣ। ਏ ਜੱਜ ਕਿਵੇਂ ਆ? ਆ ਜੱਜ ਵੀਡੀਓ ਕਾਲ ਲਾਉਣ ਡਿਆ, ਦੇਖੋ ਜੱਸੀ ਤੂੰ ਆ।
ਜੀ ਨਹੀਂ ਲੱਗਣ ਦਿਆ।
ਆ ਜੱਜ ਕੀ ਹਾਲੀ?
ਲਓ ਵੀ ਮਿੱਤਰੋ, ਪਲਾਜ਼ੇ ਦੇ ਅੱਗੇ ਖੜੇ ਆ, ਪਲਾਜ਼ਾ ਪਤਾ ਨੀ ਕਿੱਥੇ ਆ, ਪਤਾ ਨੀ ਕਿੱਥੇ ਆ ਤੇ ਤੇ ਖੜੇ ਹਾਂ ਤੇ ਬਾਥਰੂਮ ਬੂਥਰੂਮ ਲਾ ਕੇ Karan ਤੇ ਮਿੱਤਰੋ। ਤੇ ਦੂਜਾ ਨੰਬਰ ਇਹ ਸੀ ਵੀ ਆਪਾਂ ਤੇ ਲੋਈ ਲੈਣੀ, ਲੋਈ ਲੋਈ ਦੀ ਬੁੱਕਲ ਮਾਰੀ, ਕਿਉਂਕਿ ਲੱਗਦੀ ਟਰੈਕਟਰ ਚਲਾਇਆ ਠੰਡ, ਤੇ ਮੈਂ ਪਾਉਣ ਲੱਗਾ ਜੈਕਟ ਤੇ ਰਾਣਾ ਲੱਗਾ ਲੋਈ ਤੇ ਆ ਮੁੰਡਾ ਬੈਠਾ ਉੱਤੇ। ਤੇ ਆਪਾਂ ਇੱਥੇ ਖਲੋਤੇ ਹਾਂ ਪਲਾਜ਼ੇ ਲਾਗੇ ਤੇ ਇੱਧਰ ਆ ਗਈ ਆ।
ਆ ਜੈਟ ਤੁਹਾਡੇ ਲਈ ਜੀ,
ਅੱਛਾ ਬਰਾਜੀ ਹੋਈ ਹੁਣ ਜੈਕਟ ਆ ਮਿੱਤਰੋ, ਉਹਨਾਂ ਜੈਕਟ ਦੇ ਦਿੱਤੀ ਜੇ, ਪਤਾ ਨੀ ਕੀ ਦੀ ਜੇ, ਤੇ ਗੋਰੇ ਦੀ ਆ।
ਗੋਰੇ ਦੀ ਆ।
ਤੇ ਜੈਕਟ ਜੁਕਟ ਪਾ ਲਈ ਕਿ ਤੈਨੂੰ ਮਗਰ ਦਾ ਮਾਹੌਲ ਚੱਲ ਵਿਖਾ ਦਈਏ। ਲੈ ਵੀ ਮਿੱਤਰਾ, ਹਾਂ, ਉਹ ਸੌਂ ਗਏ ਦੋਵੇਂ ਜਣੇ?
ਨਹੀਂ ਓਏ, ਉਤਰ ਦੂਜੇ ਬੈੱਡ ਹਿਲਦੇ ਨਹੀਂਗੇ।
ਨਾ ਨਾ।
ਆ ਇਹਨੂੰ ਕੀ ਹੋਇਆ ਏ?
ਭਾਜੀ ਨਜ਼ਾਰਾ ਵੱਜ ਗਿਆ ਤੇ
ਲੈ ਵੀ ਮਿੱਤਰਾ, ਕਿੱਥੇ ਖੜੇ ਆ, ਕਿੱਥੇ ਖੜੇ ਆ?
ਓਏ ਆ ਰਾਣੇ ਓਏ, Karan ਇੱਕ ਮੇਰਾ ਹੱਥ ਮਾਰਾ ਮਾੜੇ ਸਾਈਡਾਂ ਦੇ ਨਾੜ ਦੇ ਕੱਸੇ ਆ, ਉਹ ਜਿਹੜੇ ਲੱਗੇ ਨਾਲ ਐਂਗਲ ਵਾਲੇ।
ਕਿਹੜੇ ਨਾਲ? ਵੱਡੇ ਵੱਡੇ
ਨਹੀਂ ਹਿਲਦੇ ਇਹਨਾਂ
ਨਹੀਂ ਨਹੀਂ, ਵੇਖ ਲਾ ਫਿਰ ਵੀ ਇੱਕ ਲੈਣੇ ਹੱਥੇ ਮਾਰ ਲਾ।
ਕੱਸੇ ਆ ਗੋਰਿਆ, ਨਹੀਂ ਚੱਕਰ ਕੋਈ, ਟੈਨਸ਼ਨ ਨਾ ਲੈ ਪਈ। ਲਓ ਵੀ ਮਿੱਤਰੋ, ਪਾ ਕੇ ਜੈਕਟ ਜੁਕਟ ਤੇ ਫਿਰ ਆਪਾਂ ਚਾਲੇ ਮਾਰਦੇ ਆ ਇੱਥੋਂ। ਚਲੋ ਜੀ, ਚਲੋ ਜੀ, ਚਲੋ ਜੀ।
ਚਲੋ ਜੀ ਚਲੋ।
ਲਓ ਵੀ ਮਿੱਤਰੋ, ਹੁਣ ਆਪਾਂ ਨਾ ਜਾਂਦੇ ਆ ਟਰਾਲੇ ਵੱਲ ਨੂੰ। ਟਰਾਲਾ ਲਾਇਆ ਪੰਪ ਤੇ, ਢਾਬੇ ਤੋਂ ਰੋਟੀ ਖਾ ਕੇ ਆਏ ਆ। ਟਰਾਲਾ ਲਾਤਾ ਪੰਪ ਤੇ, ਉਹਨਾਂ ਥੋੜੀ ਜਿਹੀ ਪ੍ਰੋਬਲਮ ਪੈ ਗਈ ਟਰੈਕਟਰ 'ਚ, ਬੈਲਟ ਟੁੱਟ ਗਈ ਸੀ ਪੱਕੀ ਵਾਲੀ, ਪੱਕੀ ਵਾਲੀ ਬੈਲਟ ਟੁੱਟ ਗਈ ਜਿਹੜੀ ਐਲ ਟੀ ਟਰੈਕਟਰ ਦੇ ਨਾਲ ਚੱਲਦੀ, ਉਹ ਬੈਲਟ ਟੁੱਟ ਗਈ ਚੱਲਦੇ ਚੱਲਦੇ ਦੀ। ਤੇ ਹੁਣ ਉਹ ਤਾਂ ਢਾਬੇ ਤੋਂ ਰੋਟੀ ਖਾ ਕੇ ਆਏ ਤਾਂ ਟਰਾਲਾ ਅੱਗੇ ਲੱਗਾ ਪੰਪ ਤੇ। ਹੁਣ ਆਪਾਂ ਚੱਲੇ ਆ ਟਰਾਲੇ ਕੋਲ। ਰਾਣਾ ਟਰੈਕਟਰ ਚਲਾਉਣ ਡਿਆ ਅੱਧੀ ਰਾਤ ਨੂੰ ਨਾਲ ਤੇ ਮਿਲਦੇ ਆ ਮਿੱਤਰੋ ਟਰਾਲੇ ਦੇ ਵੱਲ। ਲਓ ਵੀ ਮਿੱਤਰੋ, ਹੁਣ ਆਪਾਂ ਗਏ ਆ ਟਰਾਲੇ ਦੇ ਵਿੱਚ।
ਉਹ ਸੋਇਆ ਸਾਲਾ ਨਹੀਂ
ਵੇਖੋ ਟਰਾਲੇ ਦੀ ਲੋਕੇਸ਼ਨ ਤੇ ਗੋਰਾਂ ਦਾ ਸੌਂ ਜਾ ਇਹ ਵੇ।
ਵਲੌਗਰ ਵੀਰ ਸੌ ਜਾਵੇ, ਸਾਨੂੰ ਵੀ ਸੌਂਦੇ।
ਅੱਗੇ ਵੀ ਦੱਸ ਰਿਹਾ ਕੀ ਕਿਹਾ ਗੋਰੇ ਨੇ।
ਸੌਂਗੇ ਤੁਸੀਂ?
ਸਵੇਰ ਦਾ ਟਰਾਲੀ ਕਿਤੇ ਹੋਣੀ ਆ।
ਕਿੰਨੀ ਵੀ ਟਰਾਲੇ ਆ ਗਏ ਸਵੇਰ ਦੇ।
ਤੇ ਸੋ ਅੱਜ ਦੇ ਵਲੌਗ ਦਾ ਕਰਦੇ ਹਾਂ ਇੱਥੇ, ਮਿਲਦੇ ਹਾਂ ਨੈਕਸਟ ਵਲੌਗ ਵਿੱਚ।